ਠੰਡੀ ਠੰਡੀ ਮਲਾਈਦਾਰ ਰਬੜੀ ਵਰਗੀ kulfi ਅੱਜ ਬਣਾ ਕੇ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ, ਜਿਹੜੀ ਆਪਾਂ ਬਚਪਨ ਤੋਂ ਹੀ ਖਾਂਦੇ ਆ ਰਹੇ ਹਾਂ ਤੇ ਅੱਜ ਵੀ ਖਾਂਦੇ ਹਾਂ। ਨਾ ਆਪਾਂ ਮਾਵਾ ਪਾਉਣਾ ਤੇ ਨਾ ਆਪਾਂ ਬਾਜ਼ਾਰ ਦੀ ਕੋਈ ਚੀਜ਼ ਪਾਉਣੀ ਆ, ਬਾਜ਼ਾਰ ਦੀ ਕਰੀਮ ਨਹੀਂ ਪਾਉਣੀ ਤੇ ਨਾ ਹੀ ਆਪਾਂ ਮਿਲਕ ਪਾਊਡਰ ਪਾਉਣਾ। ਜਿਹੜਾ ਆਪਾਂ ਰੋਜ਼ ਵਰਤਦੇ ਹਾਂ ਉਹੀ ਦੁੱਧ ਲੈ ਕੇ ਆਪਾਂ ਰਬੜੀਦਾਰ kulfi ਹੈ ਜਿਹੜੀ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਹੁਣ ਆਪਾਂ ਇੱਕ ਬਰਤਨ ਰੱਖ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਆਪਾਂ 1 ਲੀਟਰ ਪਾ ਲਿਆ। ਦੁੱਧ ਤੁਸੀਂ ਕਿੰਨਾ ਵੀ ਲੈ ਸਕਦੇ ਆ ਆਪਣੇ ਮੁਤਾਬਕ, ਜਿੰਨੀ ਵੀ kulfi ਜਮਾਉਣੀ ਆ ਤੁਸੀਂ ਉਸ ਹਿਸਾਬ ਨਾਲ ਦੁੱਧ ਜਿਹੜਾ ਲੈ ਸਕਦੇ ਆ, ਘੱਟ ਵੱਧ ਕਰ ਸਕਦੇ ਆ। ਹੁਣ ਆਪਾਂ ਦੁੱਧ ਨੂੰ ਉਬਾਲੀ ਆਉਣ ਤੱਕ ਪਕਾਵਾਂਗੇ। ਇਹ ਦੁੱਧ ਆਪਾਂ ਨੇ ਉਬਲਿਆ ਹੋਇਆ ਹੀ ਲਿਆ ਹੈਗਾ, ਫੁੱਲ ਫੈਂਟ ਵਾਲਾ ਦੁੱਧ ਹੈਗਾ, ਆਪਾਂ ਇਹਦੇ ਤੋਂ ਕਰੀਮ ਨਹੀਂ ਲਾਹੀ ਹੈਗੀ। ਦੁੱਧ ਆਪਾਂ ਓਨਾ ਪਕਾਵਾਂਗੇ, 20% ਦੁੱਧ ਆ ਜਿਹੜਾ ਆਪਾਂ ਇਹਦਾ ਸੁਕਾਉਣਾ ਹੈਗਾ ਤੇ ਓਨੇ ਕੁ ਦੁੱਧ ਦੇ ਉੱਤੇ ਆਪਾਂ ਜਿਹੜੀਆਂ ਦੂਸਰੀਆਂ ਚੀਜ਼ਾਂ ਪਾਉਣੀਆਂ ਨੇ ਆਪਾਂ ਫੇਰ ਪਾਵਾਂਗੇ। ਦੁੱਧ ਦੇ ਵਿੱਚ ਕੜਛੀ ਨੂੰ ਹਿਲਾਉਂਦੇ ਰਹਿਣਾ। ਤੁਸੀਂ ਕੜਛੀ ਲੈ ਲਓ, ਖੁਰਚਣਾ ਲੈ ਲਓ, ਚਮਚ ਲੈ ਲਓ, ਕੁਛ ਵੀ ਲੈ ਸਕਦੇ ਆ। ਕਈ ਵਾਰੀ ਜਦੋਂ ਉਬਾਲੀ ਆਉਣ ਲੱਗਦੀ ਹੈ ਤੇ ਦੁੱਧ ਥੱਲੇ ਲੱਗ ਜਾਂਦਾ। ਜਦੋਂ ਦੁੱਧ ਥੱਲੇ ਲੱਗ ਜਾਂਦਾ ਤੇ ਫਿਰ ਉਹਦਾ ਜਿਹੜਾ kulfi ਦਾ ਟੇਸਟ ਹੈ ਉਹ ਬਦਲ ਜਾਂਦਾ, ਸਵਾਦ ਹੈ ਜਿਹੜਾ ਉਹਦਾ ਵੀ ਕਈ ਵਾਰੀ ਦੁੱਧ ਥੱਲੇ ਲੱਗਣ ਦਾ ਸਵਾਦ ਆਉਣ ਲੱਗ ਜਾਂਦਾ। ਤਾਂ ਕਰਕੇ ਆਪਾਂ ਇਹਨੂੰ ਕੜਛੀ ਨੂੰ ਹਿਲਾਉਂਦੇ ਰਹਿਣਾ। ਹਾਂਜੀ, ਗੈਸ ਦੀ ਫਲੇਮ ਨੂੰ ਆਪਾਂ ਸਿਮ ਹੀ ਰੱਖਣਾ ਗਾ। ਦੁੱਧ ਨੂੰ ਉਬਾਲੀ ਜਿੰਨਾ ਚਿਰ ਨਹੀਂ ਆਉਂਦੀ, ਦੁੱਧ ਨੂੰ ਹੌਲੀ ਹੌਲੀ ਉਬਾਲਣਾ ਤੇ ਹੌਲੀ ਹੌਲੀ ਕਾੜਨਾ ਗਾ ਆਪਾਂ। Kulfi ਨੂੰ ਵਧੀਆ ਤੇ ਸਹੀ ਤਰੀਕੇ ਦੇ ਨਾਲ ਬਣਾਉਣ ਲਈ ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹਿਣਾ, ਐਂਡ ਤੱਕ ਦੇਖਣੀ ਆ ਕਿ ਆਪਾਂ kulfi ਆ ਜਿਹੜੀ ਕਿਸ ਤਰ੍ਹਾਂ ਬਣਾਈ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਮੇਰੀ ਰੈਸਪੀ ਹੈ ਜਿਹੜੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ ਤੇ ਅਗਲੀ ਰੈਸਪੀ ਆਪਾਂ ਕਿਸ ਚੀਜ਼ ਤੇ ਬਣਾਈਏ, ਤੁਸੀਂ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਮੇਰੇ ਵੀਰ ਭੈਣਾਂ ਨੂੰ ਰਿਕਵੈਸਟ ਹੈ ਕਿ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਨਾਲ ਬੈਲ ਆਈਕਨ ਵੀ ਦਬਾ ਦਿਆ ਕਰੋ ਤੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਹਾਂਜੀ, ਦੇਖੋ ਦੁੱਧ ਨੂੰ ਉਬਾਲੀ ਆਉਣ ਲੱਗ ਪਈ ਹੈ ਤੇ ਦੁੱਧ ਨੂੰ ਆਪਾਂ ਹਜੇ ਉਬਾਲੀ ਹੋਰ ਆਉਣ ਦੇਵਾਂਗੇ। ਦੁੱਧ ਆ ਜਿਹੜਾ ਮਾੜਾ ਜਿਹਾ ਸੰਘਣਾ ਹੋ ਜੇ ਤੇ ਉਦੋਂ ਆਪਾਂ ਦੂਸਰੀਆਂ ਚੀਜ਼ਾਂ ਪਾਵਾਂਗੇ। ਹਾਂਜੀ, ਆਪਾਂ 3-4 ਇਲਾਇਚੀਆਂ ਦਾ ਪਾਊਡਰ ਬਣਾ ਲਿਆ ਸੀਗਾ ਤੇ ਉਹ ਆਪਾਂ ਪਾ ਦਾਂਗੇ ਫਲੇਵਰ ਦੇ ਲਈ। ਤੇ ਤੁਸੀਂ ਵੀ ਕੋਈ ਵੀ ਫਲੇਵਰ ਹੋਰ ਵੀ ਪਾ ਸਕਦੇ ਹੈਗੇ, ਪਰ ਇਲਾਇਚੀ ਦਾ ਜਿਹੜਾ ਫਲੇਵਰ ਹੁੰਦਾ ਉਹ ਬਹੁਤ ਜ਼ਿਆਦਾ ਵਧੀਆ ਹੁੰਦਾ, ਤੁਸੀਂ ਵੀ ਜ਼ਰੂਰ ਪਾਇਓ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ ਤੇ ਖੰਡ ਦੀ ਥਾਂ ਤੇ ਤੁਸੀਂ ਮਿਸ਼ਰੀ ਵੀ ਪਾ ਸਕਦੇ ਹੋ ਜੀ, ਮਿਸ਼ਰੀ ਪਾਉਣੀ ਆ ਤੇ ਆਪਾਂ 5-6 ਚਮਚੇ ਪਾਵਾਂਗੇ ਚੀਨੀ ਦੇ, ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ ਜੀ। ਲਓ ਜੀ, ਆਪਾਂ ਕੁੱਲ 6 ਚਮਚੇ ਪਾ ਲਏ ਆਪਾਂ ਚੀਨੀ ਦੇ। ਹੁਣ ਆਪਾਂ ਚੀਨੀ ਨੂੰ ਚੰਗੀ ਤਰ੍ਹਾਂ ਮੈਲਟ ਹੋਣ ਦੇਵਾਂਗੇ ਤੇ ਦੂਸਰੀ ਚੀਜ਼ ਆਪਾਂ ਬਾਅਦ ਦੇ ਵਿੱਚ ਪਾਵਾਂਗੇ।
ਹਾਂਜੀ, ਹੁਣ ਆਪਾਂ ਇੱਕ ਚਮਚਾ ਫੁੱਲ ਭਰ ਕੇ ਆਪਾਂ ਕਸਟਰਡ ਪਾਊਡਰ ਦਾ ਪਾਵਾਂਗੇ। ਥੋੜਾ ਥੋੜਾ ਕਰਕੇ ਆਪਾਂ ਠੰਡੇ ਦੁੱਧ ਦੇ ਵਿੱਚ ਹੀ ਆਪਾਂ ਘੋਲ ਲੈਣਾ, ਗਰਮ ਦੁੱਧ ਦੇ ਵਿੱਚ ਨਹੀਂ ਆਪਾਂ ਘੋਲਣਾ ਹੈਗਾ, ਕਿਉਂਕਿ ਜੇ ਆਪਾਂ ਗਰਮ ਦੁੱਧ ਦੇ ਵਿੱਚ ਘੋਲਦੇ ਹਾਂ ਤਾਂ ਉਹ ਸਮਾਰ ਕੇ ਨਹੀਂ ਘੁਲਦਾ, ਉਹਦੀਆਂ ਨਾ ਛੋਟੀਆਂ ਛੋਟੀਆਂ ਗੰਢਾਂ ਜਿਹੀਆਂ ਰਹਿ ਜਾਂਦੀਆਂ। ਆਪਾਂ ਕਸਟਰਡ ਪਾਊਡਰ ਘੋਲ ਲਿਆ ਤੇ ਉਹਨੂੰ ਘੋਲ ਲਿਆ ਤੇ ਹੁਣ ਆਪਾਂ ਇਹਦੇ ਘੋਲ ਜਿਹੜਾ ਸਾਰਾ ਆਪਾਂ ਤਿਆਰ ਕੀਤਾ ਤੇ ਆਪਾਂ ਦੁੱਧ ਦੇ ਵਿੱਚ ਪਾ ਦੇਵਾਂਗੇ। ਤੇ ਹੁਣ ਆਪਾਂ ਬਸ 1-2 ਮਿੰਟ ਆਪਾਂ ਇਹਨੂੰ ਪਕਾਵਾਂਗੇ ਤਾਂ ਕਿ ਜਿਹੜਾ ਕਸਟਰਡ ਪਾਊਡਰ ਪਾਇਆ ਗਾ ਆਪਾਂ ਤੇ ਉਹ ਕੱਚਾ ਜਿਹਾ ਨਾ ਰਹਿ ਜਾਵੇ। kulfi ਦੇ ਵਿੱਚ ਪਾਉਣ ਲਈ ਆਪਾਂ ਨੇ ਕਾਜੂ ਲੈ ਲਏ ਤੇ 3-4 ਬਦਾਮ ਲੈ ਲਏ ਤੇ ਆਪਾਂ ਕੁਛ ਥੋੜਾ ਜਿਹਾ ਪਿਸਤਾ ਲੈ ਲਿਆ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੁੱਟ ਲਵਾਂਗੇ, ਥੋੜਾ ਜਿਹਾ ਦਰੜ ਫਰੜ ਜਿਹਾ ਕਰ ਲਾਂਗੇ। ਤੇ ਹੁਣ ਆਪਾਂ ਜਿਹੜਾ ਕੁੱਟ ਕੇ ਰੱਖੇ ਸੀ ਪਿਸਤੇ, ਬਦਾਮ ਤੇ ਕਾਜੂ ਕੁੱਟ ਕੇ ਰੱਖੇ ਸੀ, ਉਹ ਆਪਾਂ ਪਾ ਦੇਵਾਂਗੇ। kulfi ਆ ਜਿਹੜੀ ਮੇਰੇ ਤਰੀਕੇ ਨਾਲ ਤੁਸੀਂ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਤੇ ਬੱਚੇ ਬਹੁਤ ਹੀ ਪਸੰਦ ਕਰਦੇ ਆ। ਮੈਂ ਬਹੁਤ ਸਾਲਾਂ ਤੋਂ ਇਸੇ ਤਰ੍ਹਾਂ kulfi ਬਣਾ ਰਹੀ ਹਾਂ। ਆਪਾਂ ਬੱਚਿਆਂ ਨੂੰ ਕਦੇ ਬਾਹਰੋਂ ਨਹੀਂ ਲੈਣ ਦਿੱਤਾਗਾ ਤੇ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰਦੇ ਹਾਂ। ਤੁਸੀਂ ਵੀ ਜ਼ਰੂਰ ਬੱਚਿਆਂ ਨੂੰ ਇਸ ਤਰ੍ਹਾਂ ਘਰ ਦੇ ਵਿੱਚ kulfi ਬਣਾ ਕੇ ਖਵਾਓ। ਹਾਂਜੀ, ਹੁਣ ਦੇਖੋ ਤੁਸੀਂ ਕਸਟਰਡ ਨੂੰ ਉਬਾਲੀ ਆ ਚੁੱਕੀ ਆ ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਦੇਖੋ ਜੀ, ਇਸ ਤਰ੍ਹਾਂ ਦਾ ਦੁੱਧ ਹੋਣਾ ਚਾਹੀਦਾ। ਦੇਖੋ ਆਪਣਾ ਰਬੜੀਦਾਰ ਦੁੱਧ ਬਣ ਕੇ ਤਿਆਰ ਹੋ ਗਿਆ ਬਿਲਕੁਲ। ਇਸ ਤਰ੍ਹਾਂ ਦਾ kulfi ਜਮਾਉਣ ਲਈ ਦੁੱਧ ਇਸ ਤਰ੍ਹਾਂ ਦਾ ਤੁਸੀਂ ਬਣਾ ਲੈਣਾ, ਫੇਰ ਬਣਾ ਕੇ ਉਸ ਦੀ kulfi ਜਮਾਉਣੀ ਹੈ ਤੇ kulfi ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਹਾਂਜੀ, ਆਪਾਂ ਹੁਣ kulfi ਜਮਾਉਣ ਦੇ ਲਈ ਆਪਾਂ kulfi ਮੋਲਡ ਲੈ ਲਏ ਸੀਗੇ। ਹੁਣ ਆਪਾਂ kulfi ਜਮਾਉਣ ਲਈ ਆਪਾਂ ਜਿਹੜੀ ਰਾਬੜੀ ਤਿਆਰ ਕੀਤੀ ਹੈ ਉਹ ਆਪਾਂ ਇਹਦੇ ਵਿੱਚ ਪਾ ਲਵਾਂਗੇ। ਲਓ ਜੀ, ਆਪਾਂ ਇਸੇ ਤਰ੍ਹਾਂ ਹੀ ਆਪਾਂ ਸਾਰੇ ਮੋਲਡ ਭਰ ਲਵਾਂਗੇ। ਇਸ ਤਰ੍ਹਾਂ ਆਪਾਂ ਹੁਣ ਇਹਨੂੰ ਕਵਰ ਕਰ ਦੇਵਾਂਗੇ ਆਪਾਂ। ਇਸ ਤਰ੍ਹਾਂ ਹੀ ਆਪਾਂ ਦੂਜੇ ਮੋਲਡ ਨੂੰ ਕਵਰ ਕਰ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਇੰਨਾ ਕੁ ਸੁਰਾਖ ਕਰ ਲੈਣਾ ਤੇ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਦਾ ਡੱਕਾ ਲਾ ਦੇਵਾਂਗੇ।
ਹਾਂਜੀ, ਜੇ ਤੁਹਾਡੇ ਕੋਲੇ ਇਸ ਤਰ੍ਹਾਂ ਦੇ ਮੋਲਡ ਨਹੀਂ ਹੈਗੇ ਤਾਂ ਆਪਾਂ ਨੈਸਲੇ ਵਾਲੇ ਕੱਪ ਆ ਜਿਹੜੇ ਵੀ, ਇਹਦੇ ਵਿੱਚ ਵੀ ਆਪਾਂ kulfi ਆ ਜਮਾ ਸਕਦੇ ਹਾਂ। ਆਪਾਂ ਹੁਣ ਇਹਦੇ ਵਿੱਚ ਵੀ ਜਮਾਵਾਂਗੇ। ਹੁਣ ਆਪਾਂ ਇਸੇ ਤਰ੍ਹਾਂ ਹੀ ਨੈਸਲੇ ਵਾਲੇ ਕੱਪ ਨੂੰ ਇਸ ਤਰ੍ਹਾਂ ਇਹਨੂੰ ਵੀ ਕਵਰ ਕਰ ਦੇਵਾਂਗੇ ਤੇ ਇਹਦੇ ਉੱਤੇ ਵੀ ਆਪਾਂ ਥੋੜਾ ਜਿਹਾ ਕੱਟ ਲਾਵਾਂਗੇ ਤੇ ਇਸ ਤਰ੍ਹਾਂ ਆਪਾਂ ਡੱਕਾ ਇਹਦੇ ਵਿੱਚ ਵੀ ਪਾ ਦੇਵਾਂਗੇ। ਹਾਂਜੀ, ਆਪਾਂ ਮੋਲਡ ਦੇ ਵਿੱਚ ਸਾਰੀ ਰਾਬੜੀ ਆ ਜਿਹੜੀ ਭਰ ਲਈ ਆਪਾਂ। kulfi ਜੰਮਣ ਦੇ ਲਈ ਆਪਾਂ ਹੁਣ ਇਹਨਾਂ ਨੂੰ ਫਰੀਜ਼ਰ ਦੇ ਵਿੱਚ ਰੱਖ ਦੇਵਾਂਗੇ। ਲਓ ਜੀ, ਆਪਾਂ ਹੁਣ ਫਰੀਜ਼ਰ ਚੋਂ ਕੁਲਫੀਆਂ ਬਾਹਰ ਕੱਢ ਲਈਆਂ ਨੇ। ਕੁਲਫੀਆਂ ਆਪਣੀਆਂ ਜੰਮ ਗਈਆਂ ਤੇ ਆਪਾਂ ਹੁਣ ਇਹਨਾਂ ਨੂੰ ਦੇਖਦੇ ਹਾਂ। ਡੱਕੇ ਨੂੰ ਥੋੜਾ ਜਿਹਾ ਘੁਮਾਵਾਂਗੇ ਤੇ kulfi ਨੂੰ ਹੌਲੀ ਕਿਤੇ ਬਾਹਰ ਕੱਢ ਲਵਾਂਗੇ। ਲਓ ਜੀ, ਆਪਣੀ ਕਰੀਮੀ ਕਰੀਮੀ kulfi ਬਣ ਕੇ ਜਿਹੜੀ ਤਿਆਰ ਹੋ ਗਈ। ਹੁਣ ਇਸੇ ਤਰ੍ਹਾਂ ਆਪਾਂ ਦੂਸਰੀਆਂ ਕੁਲਫੀਆਂ ਵੀ ਬਾਹਰ ਕੱਢ ਲੈਂਦੇ ਹਾਂ। ਕਰੀਮੀ ਮਲਾਈਦਾਰ ਰਬੜੀ ਵਰਗੀ kulfi ਆਪਣੀ ਬਣ ਕੇ ਤਿਆਰ ਹੋਈ ਹੈ। ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਬਣਾਈ ਹੈ ਜਿਹੜੀ ਤੁਹਾਡੀ kulfi ਕਿਸ ਤਰ੍ਹਾਂ ਦੀ ਬਣੀ ਹੈ। ਇਹਨਾਂ ਕੁਲਫੀਆਂ ਨੂੰ ਗਾਰਨਿਸ਼ ਕਰ ਦੇਵਾਂਗੇ। ਇਸ ਤਰ੍ਹਾਂ ਆਪਾਂ ਕੁਲਫੀਆਂ ਨੂੰ ਐ ਚੰਗੀ ਤਰ੍ਹਾਂ ਆਪਾਂ ਸਜਾ ਦੇਵਾਂਗੇ। ਲਓ ਜੀ, ਹੁਣ ਆਪਣੀਆਂ ਸਰਵ ਕਰਨ ਦੇ ਲਈ ਤਿਆਰ ਹੋ ਗਈਆਂ ਤੇ ਬੱਚਿਆਂ ਨੂੰ ਫਟਾਫਟ ਬੁਲਾਓ ਤੇ ਕੁਲਫੀਆਂ ਖਵਾਓ। ਇਸ ਤਰ੍ਹਾਂ ਦੀ kulfi ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਲਓ ਜੀ, ਜਿਹੜੀਆਂ ਆਪਾਂ ਨੈਸਲੇ ਦੇ ਕੱਪ ਦੇ ਵਿੱਚ ਜਮਾਈਆਂ ਸੀ ਕੁਲਫੀਆਂ, ਆਪਾਂ ਹੁਣ ਉਹਨਾਂ ਨੂੰ ਵੀ ਬਾਹਰ ਕੱਢ ਲੈਂਦੇ ਆ। ਲਓ ਜੀ, ਆ ਦੇਖ ਸਕਦੇ ਆ ਤੁਸੀਂ, ਇਸ ਕੱਪ ਦੇ ਵਿੱਚ ਵੀ ਬਣ ਕੇ ਬਹੁਤ ਵਧੀਆ ਤਿਆਰ ਹੋਈਆਂ ਨੇ। Kulfi ਮੋਲਡ ਨਹੀਂ ਹੈਗੇ ਤਾਂ ਤੁਸੀਂ ਇਸ ਤਰ੍ਹਾਂ ਦੇ ਕੱਪਾਂ ਦੇ ਵਿੱਚ ice cream ਜਮਾ ਸਕਦੇ ਆਂਗੇ। ਲਓ ਜੀ, ਆਪਾਂ ਹੁਣ ਤੁਹਾਨੂੰ ਤੋੜ ਕੇ ਦਿਖਾਉਂਦੇ ਆ ਕਿੰਨੀ ਇਹ ਪੋਲੀ kulfi ਆਪਣੀ ਬਣ ਕੇ ਤਿਆਰ ਹੋਈ ਹੈ। ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ।